ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਜੀ ਲਗਾਤਾਰ ਜੋ ਪਿਛਲੇ ਦਿਨਾਂ ਤੋਂ ਜੋ ਬਾਰਿਸ਼ ਦੇ ਮਾਹੌਲ ਨੂੰ ਜੋ ਕਾਫੀ ਜੋ ਕਾਫੀ ਸਾਰਾ ਜੋ ਜੰਮੂ ਦੇ ਵਿੱਚ ਵੀ ਜੋ ਕਾਫੀ ਸਾਰੇ ਹਾਲਾਤ ਜੋ ਬਾਰਿਸ਼ ਦੇ ਨਾਲ ਜੋ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਵਿੱਚ ਵੀ ਬਹੁਤ ਸਾਰਾ ਜੋ ਫਲੱਡ ਦੇ ਨਾਲ ਜੋ ਅੱਜ ਬਹੁਤ ਸਾਰਾ ਪੰਜਾਬ ਹੈ ਜੋ ਅੱਜ ਜ਼ਖਮੀ ਹੋਇਆ ਹੈ। ਉਸ ਨੂੰ ਦੇਖਦੇ ਹੋਏ ਜੇ ਐਂਡ ਕੇ ਦੀ ਸਿੱਖ ਸੰਗਤ ਮਿਲ ਕੇ ਬਹੁਤ ਹੀ ਲਗਾਤਾਰ ਲਗਾਤਾਰ ਉਹਨਾਂ ਦੀ ਜੋ ਸੇਵਾ ਨਿਰੰਤਰ ਜਾਰੀ ਹੈ। ਔਰ ਇਸ ਟਾਈਮ ਜੋ ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ ਇਸ ਟਾਈਮ ਜੋ ਪੰਜਾਬ ਕਿਸ ਹਾਲਾਤ ਦੇ ਵਿੱਚ ਹੈ, ਸਾਨੂੰ ਸਾਰਿਆਂ ਨੂੰ ਪਤਾ ਹੈ। ਤੇ ਜੋ ਉਸ ਦੀ ਜੋ ਅੱਜ ਜੇ ਐਂਡ ਕੇ ਦੀ ਸਿੱਖ ਸੰਗਤ ਅੱਜ ਪੰਜਾਬ ਦੇ ਨਾਲ ਖੜੀ ਹੈ। ਸੋ ਅੱਜ ਦੇਖੋ ਸਾਡੀਆਂ ਪਿੰਡ ਕੋਟਲੀ ਅਸੀਂ ਪਹੁੰਚੇ ਹਾਂ ਸ਼ਾਹਦੌਲਾ, ਉੱਥੋਂ ਦੀ ਅੱਜ ਸਮੁੱਚੀ ਸੰਗਤ ਮਿਲ ਕੇ ਅੱਜ ਇਹ ਬੀਬੀਆਂ ਉਹਨਾਂ ਦੇ ਜੋ ਰਿਕੁਆਇਰਮੈਂਟ ਹੈ ਪੰਜਾਬ ਦੀ, ਉੱਥੇ ਜੋ ਅੱਜ ਸਮੱਗਰੀ ਹੈ ਸਾਰੀ ਅੱਜ ਗੱਲ ਕਰੀਏ ਵੱਖ-ਵੱਖ ਇਲਾਕੇ ਦੀ ਸੰਗਤ ਨੇ, ਪਿੰਡੀ ਹੋ ਗਿਆ, ਨਾਨਕ ਨਗਰ, ਹੋਰ ਵੀ ਬਹੁਤ ਸਾਰੇ ਆਪਣੇ ਜਿੰਨੇ ਵੀ ਇੱਧਰ ਦੇ ਇਲਾਕੇ ਹਨ। ਸੋ ਕਿਹੜੇ ਪਿੰਡਾਂ ਜਿਨ੍ਹਾਂ ਪਿੰਡਾਂ ਦੇ ਪ੍ਰਬੰਧਕ ਵੀਰਾਂ ਨੇ, ਨੌਜਵਾਨਾਂ ਨੇ ਉਹ ਵੱਖ-ਵੱਖ ਇਲਾਕਿਆਂ ਤੋਂ ਕੋਟਲੀ ਸ਼ਾਹਦੌਲਾ ਵਿਖੇ ਜੋ ਸਮੱਗਰੀ ਹੈ ਜੋ ਪੰਜਾਬ ਦੇ ਵਿੱਚ ਪਹੁੰਚਾਈ ਜਾਵੇਗੀ, ਤੇ ਉਹ ਅੱਜ ਇੱਥੇ ਇਕੱਠੀ ਕਰਕੇ ਇਸ ਦੀ ਪੈਕਿੰਗ, ਅੱਜ ਇਸ ਦੀ ਲੋਡਿੰਗ ਹੋਵੇਗੀ। ਸੋ ਪਿੰਡ ਹਨ ਬਿਆਸਪੁਰ, ਬਿਆਸਪੁਰ ਕਰਲਾ, ਦਮਲੈੜ, ਖੋੜ, ਖੋੜ ਦਿਉਣੀਆਂ, ਬੜੀਲਾ ਔਰ ਜੰਦਲੈੜ, ਇਹ ਮਮਖਾ, ਇਹ ਇਲਾਕੇ ਹਨ ਜੋ ਅੱਜ ਉਹਨਾਂ ਦੀ ਉਹਨਾਂ ਦੀ ਜੋ ਪ੍ਰਬੰਧਕ ਵੀਰਾਂ ਨੇ ਮਿਲ ਕੇ ਉਹਨਾਂ ਦੀ ਇਲਾਕੇ ਦੀ ਸੰਗਤ ਨੇ ਅੱਜ ਜੋ ਸ਼ਾਹਦੌਲਾ ਕੋਟਲੀ ਵਿਖੇ ਇਹ ਸਾਰੀ ਸਮੱਗਰੀ ਇਕੱਠੀ ਕਰਕੇ ਅੱਜ ਇਸ ਦੀ ਤਿਆਰੀ ਕੀਤੀ ਜਾਵੇਗੀ। ਇਹ ਜੋ ਉਸ ਦੀ ਅੱਜ ਪੈਕਿੰਗ ਕਰਕੇ ਉਸ ਦੀ ਅੱਜ ਲੋਡਿੰਗ ਉਹ ਜੋ ਕੱਲ੍ਹ ਨੂੰ ਜੋ ਉਸ ਤੋਂ ਗੱਡੀਆਂ ਜੋ ਰਵਾਨਾ ਕੀਤੀ ਜਾਣਗੀਆਂ। ਔਰ ਮੇਰੇ ਨਾਲ ਸਾਰੇ ਇੱਥੇ ਤਕਰੀਬਨ ਸਾਰੇ ਪ੍ਰਬੰਧਕ ਵੀਰ, ਵੱਖ-ਵੱਖ ਇਲਾਕੇ ਦੇ ਪ੍ਰਬੰਧਕ ਵੀਰ ਇੱਥੇ ਆਏ ਹਨ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅੱਜ।
ਜੋ ਕਿ ਅ, ਸੰਗਤ ਜੀ ਆਏ ਪਿੰਡ ਕੋਟਲੀ ਵਿਖੇ ਅ, ਜੋ ਅੱਜ ਜੋ ਸਮੱਗਰੀ, ਜੋ ਰਾਸ਼ਨ ਦੀ ਸੇਵਾ ਜੋ ਪੰਜਾਬ ਦੇ ਵਿੱਚ ਅ, ਪਹੁੰਚਾਈ ਜਾ ਰਹੀ ਹੈ, ਉਸ ਦੀ ਜੋ ਸੇਵਾ ਕੋਟਲੀ ਸ਼ਾਹਦੌਲਾ ਵਿਖੇ ਲਗਾਤਾਰ ਨਿਰੰਤਰ ਜਾਰੀ ਹੈ। ਜੋ ਆਪ ਜੀ ਦੇਖ ਰਹੇ ਹੋ, ਪੰਜਾਬ ਦੇ ਹਾਲਾ- ਹਾਲਾਤ ਕਾਫੀ ਬਹੁਤ, ਜੋ ਇਸ ਟਾਈਮ ਪੰਜਾਬ ਸਾਰਾ ਇਸ ਟਾਈਮ ਜ਼ਖਮੀ ਹੈ, ਉਸ ਦੇ ਹਾਲਾਤਾਂ ਨੂੰ ਦੇਖਦੇ ਹੋਏ ਅੱਜ ਕੋਟਲੀ ਸ਼ਾਹਦੌਲਾ ਦੀ ਸਮੁੱਚੀ ਸੰਗਤ, ਲੱਖ ਵੱਖ-ਵੱਖ ਅ, ਪ੍ਰਬੰਧਕ ਵੀਰ ਜੋ ਅੱਜ ਉਹਨਾਂ ਦੀ ਸੇਵਾ। ਆਓ ਅਸੀਂ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਕਾਫੀ ਸਾਰੇ ਇੱਥੇ ਅ, ਵੱਖ-ਵੱਖ ਇਲਾਕੇ ਦੇ ਪ੍ਰਬੰਧਕ ਵੀਰ ਆਏ ਹਨ, ਜੋ ਅ, ਪੰਜਾਬ ਦੇ ਵਿੱਚ ਜੋ ਸੇਵਾਵਾਂ ਜੋ ਪਹੁੰਚਾਈ ਜਾ ਰਹੀਆਂ ਹਨ। ਤੇ ਆਓ ਸਭ ਤੋਂ ਪਹਿਲੇ ਅਸੀਂ ਵੀਰ ਜੀ ਗੁਰਜੀਤ ਸਿੰਘ ਜੀ, ਅ, ਉਹ ਵੀ ਸਾਡੇ ਨਾਲ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹਨ।
ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜੋ ਅੱਜ ਪੰਜਾਬ ਦੇ ਹਾਲਾਤ ਬਹੁਤ ਸਾਰੇ ਅੱਜ ਇਸ ਟਾਈਮ ਚੱਲ ਰਹੇ ਹਨ, ਇਸ ਟਾਈਮ ਸਾਰਾ ਪੰਜਾਬ ਅ, ਜ਼ਖਮੀ ਹੈ ਤੇ ਮੈਂ ਤਕਰੀਬਨ ਦੇਖ ਰਿਹਾ ਕਿ ਜੇ ਐਂਡ ਕੇ ਦੀ ਸਿੱਖ ਸੰਗਤ ਬਹੁਤ ਹੀ ਹੱਲਾ ਮਾਰ ਕੇ ਅੱਜ ਪੰਜਾਬ ਦੇ ਨਾਲ ਖੜੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜਿਸ ਤਰ੍ਹਾਂ ਆਪ ਜੀ ਨੇ ਪੰਜਾਬ ਦੇ ਗੱਲ ਕੀਤੀ ਹੈ, ਅੱਜ ਤੁਸੀਂ ਦੇਖ ਰਹੇ ਹੋ ਕਿ ਜੋ ਮੌਸਮ ਦੀ ਮਾਰ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕਿ ਕੁਦਰਤੀ ਕੁਛ ਮਾਰ ਵੀ ਹੈ, ਕੁਛ ਮਨੁੱਖ ਦੀ ਬਣਾਈ ਹੋਈ ਜੋ ਕੁਦਰਤ, ਉਸ ਪਰਮਾਤਮਾ ਦੀ ਬਣਾਈ ਹੋਈ ਜੋ ਕੁਦਰਤ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਮਨੁੱਖ ਦਾ ਵੀ ਇਹਨੂੰ ਡਿਸਟਰਬ ਕਰਨ ਦਾ ਹੱਥ ਹੈ ਤੇ ਉਹਦਾ ਖਮਿਆਜਾ ਜੋ ਅੱਜ ਅਸੀਂ ਭੁਗਤ ਰਹੇ ਹਾਂ। ਜੋ ਹੜ੍ਹ ਪੀੜਤ ਪਰਿਵਾਰ ਹਨ, ਖਾਸ ਕਰਕੇ ਅਸੀਂ ਦੇਖੀਏ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਜਿਹੜਾ ਉਹ ਪਾਣੀ ਨਾਲ ਹੋਇਆ ਹੈ। ਪੰਜਾਬ ਇੱਕ ਐਸੀ ਸਟੇਟ ਹੈ ਜਿਹਨੇ ਹਮੇਸ਼ਾ ਪੂਰੇ ਦੁਨੀਆ ਭਰ ਦੇ ਲੋਕਾਂ ਨੂੰ ਅਨਾਜ ਨਾਲ ਢਿੱਡ ਭਰਿਆ ਹੈ, ਲੇਕਿਨ ਅੱਜ ਅਸੀਂ ਦੇਖਦੇ ਹਾਂ ਕਿ ਉਹ ਇਸ ਤਰਾਸਦੀ ਦੇ ਬਾਵਜੂਦ ਵੀ ਉਹਨਾਂ ਦੇ ਅੰਦਰ ਬੜੀ ਦ੍ਰਿੜਤਾ ਤੇ ਬੜਾ ਇੱਕ ਗੁਰੂ ਤੇ ਵਿਸ਼ਵਾਸ ਹੈ। ਉਹ ਲੋਕ ਕਦੇ ਕਿਸੇ ਕੋਲੋਂ ਮੰਗਦੇ ਨਹੀਂ ਔਰ ਨਾ ਹੀ ਉਹਨਾਂ ਨੇ ਸਾਡੇ ਤੱਕ ਕਿਸੇ ਗਲਤ ਗੱਲ ਉਹ ਅਪਰੋਚ ਕੀਤੀ ਹੈ ਕਿ ਸਾਨੂੰ ਇਹ ਸਮਾਨ ਚਾਹੀਦਾ। ਇਹ ਸਿੱਖ ਲੋਕਾਂ ਦਾ ਪਿਆਰ ਹੈ, ਇਹ ਸੰਗਤਾਂ ਦਾ ਪਿਆਰ ਹੈ ਪੰਜਾਬ ਨਾਲ, ਤੇ ਇਸ ਵਾਸਤੇ ਇਹ ਸਾਰਾ ਉਪਰਾਲਾ ਜਿਹੜਾ ਇਹ ਸੰਗਤਾਂ ਨੇ ਮਿਲ ਕੇ ਕੀਤਾ ਹੈ। ਅੱਜ ਅਸੀਂ ਇਸ ਕੋਟਲੀ ਸ਼ਾਹਦੌਲਾ ਵਿਖੇ, ਜੋ ਕਿ ਇਸ ਇਲਾਕੇ ਦੀਆਂ ਸੰਗਤਾਂ ਨੇ ਖੁਦ ਆਪਣੇ ਤੌਰ ਤੇ ਚੱਲ ਕੇ, ਚਾਹੇ ਉਹ ਜਿੰਨੇ ਵੀ ਸਾਡੇ ਇਲਾਕੇ ਦੇ ਪਿੰਡ ਹਨ, ਸਾਡੇ ਕੋਲ ਬਿਆਸਪੁਰ, ਪਰਲਾ, ਦਬਲੈੜ, ਮਮਕਾ, ਸਾਡੇ ਕੋਲ ਪਿੰਡੀ ਤੋਂ ਸੰਗਤ ਅੱਜ ਇੱਥੇ ਸਾਡੇ ਕੋਲ ਆਈ ਹੈ, ਗੁਰੂ ਨਾਨਕ ਨਗਰ ਤੋਂ ਸਾਡੇ ਕੋਲ ਇੱਥੇ ਸੰਗਤ ਆਈ ਹੈ, ਜੰਦਲੈੜ ਦੀ ਸੰਗਤ ਨੇ ਇੱਥੇ ਰਾਸ਼ਨ ਭੇਜਿਆ ਹੈ, ਇਸੇ ਤਰ੍ਹਾਂ ਖੌੜ ਦੀ ਸੰਗਤ ਨੇ ਭੇਜਿਆ ਹੈ, ਬੜੀਲੇ ਦੀ ਸੰਗਤ ਹੈ, ਉਹਨਾਂ ਦਾ ਜੋ ਉਪਰਾਲਾ ਸੀ, ਇਹ ਸਾਰਿਆਂ ਨੇ ਮਿਲ ਜੁਲ ਕੇ ਉਪਰਾਲਾ ਆਪਣੇ ਤੌਰ ਤੇ ਕੀਤਾ। ਆਪਣੇ ਅੰਦਰੋਂ ਦਰਦ ਸੀ ਉਹਨਾਂ ਦੇ ਅੰਦਰ ਪੰਥ ਪੰਥ ਪ੍ਰਤੀ ਤੇ ਉਹ ਸਾਰਾ ਕੁਝ ਉਹਨਾਂ ਨੇ ਕੀਤਾ। ਔਰ ਇੱਕ ਗੱਲ ਅਸੀਂ ਹੋਰ ਕਲੀਅਰ ਕਰ ਦਈਏ ਕਿ ਹੜ੍ਹ ਜਿੱਥੇ ਤੱਕ ਪੰਜਾਬ ਦੇ ਵਿੱਚ ਆਏ ਨੇ, ਹਿਮਾਚਲ 'ਚ ਆਏ ਨੇ, ਜੰਮੂ ਦੇ ਵਿੱਚ ਆਏ ਨੇ, ਉੱਤਰਾਖੰਡ ਵਿੱਚ ਆਏ ਨੇ, ਬਾਕੀ ਅਸੀਂ ਪੰਜਾਬ ਨੂੰ ਛੱਡ ਕੇ ਦੇਖੀਏ ਤੇ ਬਾਕੀ ਸਾਰੀਆਂ ਸਟੇਟਾਂ 'ਚ ਕਿਤੇ ਨਾ ਕਿਤੇ ਗੌਰਮੈਂਟ ਨੇ, ਸੈਂਟਰ ਗੌਰਮੈਂਟ ਨੇ ਆਪਣੇ ਤੌਰ ਤੇ ਕੋਈ ਪੈਕੇਜ ਜ਼ਾਹਿਰ ਕੀਤਾ, ਜਾਰੀ ਕੀਤਾ, ਚਾਹੇ ਹੈਲਪ ਕੀਤੀ ਹੈ, ਲੇਕਿਨ ਪੰਜਾਬ ਦੇ ਵਿੱਚ ਅਜੇ ਤੱਕ ਸਾਨੂੰ ਕੁਛ ਐਸਾ ਨਜ਼ਰ ਨਹੀਂ ਆ ਰਿਹਾ। ਔਰ ਇਸ ਗੱਲ ਦੀ ਚਿੰਤਾ ਵੀ ਕਰਨ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਸਿੱਖ ਆਪਣੇ ਆਪ 'ਚ ਬੜਾ ਵੱਡਾ ਐਸਾ ਹਿੰਮਤ ਰੱਖਦਾ ਕਿ ਉਹ ਅਗਰ ਪੂਰੇ ਵਿਸ਼ਵ ਦੇ ਵਿੱਚ ਬੈਠ ਕੇ ਤੇ ਲੰਗਰ ਚਲਾ ਸਕਦਾ ਹੈ ਤੇ ਉਹ ਆਪਣੇ ਪੰਜਾਬ ਨੂੰ ਵੀ ਸੰਭਾਲ ਸਕਦਾ ਹੈ। ਇਸ ਵਾਸਤੇ ਇਹ ਇਹ ਸਾਰੀਆਂ ਸੰਗਤਾਂ ਦਾ ਉਪਰਾਲਾ ਹੈ ਜੋ ਕਿ ਅੱਜ ਅਸੀਂ ਇੱਥੋਂ ਜੋ ਸਾਡੇ ਕੋਲ ਬਾਹਰੋਂ ਤੋਂ ਸਮੱਗਰੀ ਆਈ ਹੈ, ਉਹ ਸਮੱਗਰੀ ਅਸੀਂ ਗੱਡੀ 'ਚ ਲੋਡ ਕਰ ਰਹੇ ਹਾਂ। ਔਰ ਇੱਕ ਚੀਜ਼ ਹੋਰ ਹੈ, ਜੋ ਪੰਜਾਬ ਦੇ ਵਿੱਚ ਹਾਲਾਤ ਵਿਗੜੇ ਹਨ, ਜਿਹੜੇ ਲੋਕ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਤੱਕ ਵੀ ਕਿਤੇ ਨਾ ਕਿਤੇ ਜੋ ਅਸੀਂ ਦੋ ਤਿੰਨ ਦਿਨ ਪਿੱਛੋਂ ਦੇਖ ਰਹੇ ਹਾਂ ਅਜਨਾਲੇ ਦੇ ਵਿੱਚ, ਜਿਸ ਤਰ੍ਹਾਂ ਕਿ ਦਲ ਖਾਲਸਾ ਦੇ ਪਰਮਜੀਤ ਸਿੰਘ ਮੰਡ ਦਾ ਇੱਕ ਬਿਆਨ ਆਇਆ ਮੀਡੀਆ 'ਚ ਦੇਖ ਰਹੇ ਹਾਂ ਕਿ ਉਹ ਲੁੱਟਮਾਰ ਕਰਨ ਵਾਲੇ ਲੋਕ ਵੀ ਉੱਥੇ ਆ ਗਏ ਹੋਏ ਨੇ। ਅਸੀਂ ਉੱਥੇ ਦਾ ਸਿੰਘਾਂ ਨਾਲ ਸੰਪਰਕ ਕੀਤਾ, ਉਹਨਾਂ ਨੂੰ ਅਸੀਂ ਇਹ ਗੱਲ ਕਹੀ ਸੀ ਕਿ ਅਸੀਂ ਮਟੀਰੀਅਲ ਲੈ ਕੇ ਆਵਾਂਗੇ, ਸਮੱਗਰੀ ਲੈ ਕੇ ਆਵਾਂਗੇ। ਉਹਨਾਂ ਨੇ ਕਿਹਾ ਤੁਸੀਂ ਆਓ, ਜਿੱਥੇ ਤੱਕ ਜਿਨ੍ਹਾਂ ਦੀ ਜਿਨ੍ਹਾਂ ਨੂੰ ਲੋੜ ਹੈ, ਜਿਨ੍ਹਾਂ ਪਿੰਡਾਂ ਦੇ ਵਿੱਚ ਅਜੇ ਤੱਕ ਪਾਣੀ ਹੈ, ਜਿੱਥੇ ਤੱਕ ਪਹੁੰਚ ਕਰਨੀ ਹੈ, ਉਹ ਉਹਨਾਂ ਦੇ ਸਹਿਯੋਗ ਨਾਲ ਉਹਨਾਂ ਦੇ ਅਸੀਂ ਕਹਿਣ ਤੇ ਅੱਗੇ ਅਸੀਂ ਚੱਲਾਂਗੇ ਤੇ ਉੱਥੇ ਤੱਕ ਅਸੀਂ ਮਟੀਰੀਅਲ ਔਰ ਸਮੱਗਰੀ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਕੋਲ ਜਿੱਥੇ ਤੱਕ ਸਮੱਗਰੀ ਹੈ, ਉਹਦੇ ਨਾਲ ਨਾਲ ਸਾਡੇ ਕੋਲ ਬਸਤਰ ਹਨ, ਉਹਦੇ ਕੋਲ ਸਾਡੇ ਕੋਲ ਪਸ਼ੂਆਂ ਦਾ ਚਾਰਾ ਹੈ, ਉਹਦੇ ਕੋਲ ਸਾਡੇ ਨਾਨਕ ਨਗਰ ਤੋਂ ਵੀਰ ਆਏ ਨੇ, ਇਹਨਾਂ ਨੇ ਮੈਡੀਸਿਨ ਔਰ ਕਈ ਚੀਜ਼ਾਂ ਲੈ ਕੇ ਆਏ ਨੇ, ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤਰਪਾਲਾਂ ਦੀ ਲੋੜ ਹੈ, ਉਹ ਕੱਲ੍ਹ ਸਾਨੂੰ ਕਿਸੇ ਵੀਰ ਦਾ ਮੈਸੇਜ ਆਏ, ਇਹ ਨਾਨਕ ਨਗਰ ਤੋਂ ਜਿਹੜੇ ਵੀਰ ਆਏ ਤਰਪਾਲ ਲੈ ਕੇ ਆਏ ਨੇ। ਬਹੁਤ ਬਹੁਤ ਧੰਨਵਾਦ ਪੂਰੀ ਇਲਾਕੇ ਦੀ ਸੰਗਤ ਦਾ, ਜਿਨ੍ਹਾਂ ਨੇ ਇੱਥੇ ਤੱਕ ਸਾਡੇ ਤੇ ਵਿਸ਼ਵਾਸ ਕੀਤਾ ਹੈ ਕਿ ਇਹ ਸਮੱਗਰੀ ਜਿਹੜੀ ਹੈ ਪੰਜਾਬ ਪੰਜਾਬ ਤੱਕ ਪੀੜਤ ਪਰਿਵਾਰਾਂ ਤੱਕ ਪਹੁੰਚਾਈ ਜਾਏ। ਅਸੀਂ ਵਿਸ਼ਵਾਸ ਦਿਲਾਉਂਦੇ ਹਾਂ ਪੂਰੇ ਇਲਾਕੇ ਨੂੰ ਕਿ ਜੇ ਤੁਸੀਂ ਸਾਡੇ ਤੇ ਵਿਸ਼ਵਾਸ ਕੀਤਾ ਤੇ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਅਸੀਂ ਇੰਨੇ ਜੋਗੇ ਨਹੀਂ, ਲੇਕਿਨ ਉਹ ਵਾਹਿਗੁਰੂ ਪਰਮਾਤਮਾ ਸੁਮੱਤ ਬਖਸ਼ੇ ਤੇ ਅਸੀਂ ਇਹ ਪੀੜਤ ਪਰਿਵਾਰਾਂ ਤੱਕ ਜਿੱਥੇ ਤੱਕ ਲੋੜਵੰਦ ਹਨ ਪਰਿਵਾਰ, ਉਹਨਾਂ ਤੱਕ ਇਹ ਸਮੱਗਰੀ ਪਹੁੰਚਾ ਸਕੀਏ। ਇੱਕ ਵਾਰ ਫਿਰ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਸੁਰਿੰਦਰ ਸਿੰਘ ਜੀ, ਖਾਲਸਾ ਟੀਵੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹੋ।
ਆ ਜਾਓ।
ਅਲੱਗ ਅਲੱਗ ਉਹ ਅਲੱਗ ਬੈਠੇ।
ਤਿੰਨ ਚਾਰ ਦਿਨ ਤੋਂ ਲੱਗੀਆਂ ਲੇਡੀ ਹੈ, ਮੰਨ ਲਓ ਮੈਂਸ਼ਨ ਕਰ ਲਓ ਤੁਸੀਂ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅ, ਲਗਾਤਾਰ ਜੋ ਅ, ਸੇਵਾਵਾਂ ਜੋ ਲਗਾਤਾਰ ਪੰਜਾਬ ਦੇ ਲਈ ਜੋ ਹੜ੍ਹ ਆਏ ਹਨ, ਪੀੜਤ ਹੋਏ ਹਨ, ਇਸ ਟਾਈਮ ਜੋ ਪੰਜਾਬ ਸਾਰਾ ਇਸ ਟਾਈਮ ਹੜ੍ਹ ਦੇ ਨਾਲ ਪੀੜਤ ਹੋਇਆ, ਉਹਨਾਂ ਦੇ ਪਰਿਵਾਰਾਂ ਦੀ ਜਿੱਥੇ ਜਿੱਥੇ ਉਹਨਾਂ ਨੂੰ ਅ, ਲੋੜਵੰਦ ਹੈ, ਜਿੱਥੇ ਰਿਕੁਆਇਰਮੈਂਟ ਹੈ, ਉੱਥੇ ਜੋ ਰਾਸ਼ਨ ਦੀ ਸਮੱਗਰੀ ਹੈ ਪਹੁੰਚਾਈ ਜਾਵੇਗੀ। ਬਹੁਤ ਵੱਡਾ ਉਪਰਾਲਾ ਵੀਰਾਂ ਦਾ ਜੋ ਮਿਲ ਕੇ ਬਹੁਤ ਵੱਡੀ ਸੇਵਾ ਕਰ ਰਹੇ ਹਨ ਵੀਰ ਸਾਰੇ ਹੀ।
ਪੈਕ 'ਚ ਕੰਪਲੀਟ ਕਿਚਨ ਸਮੱਗਰੀ ਇੱਕ ਪਰਿਵਾਰ ਦੀ ਇੱਕ।
ਇਹ ਦੇਖੋ ਜੀ, ਇਹ ਪੈਕਿੰਗ ਤੁਸੀਂ ਦੇਖ ਰਹੇ ਹੋ, ਇੱਕ ਪਰਿਵਾਰ ਦੀ ਇਹ ਪੂਰੀ ਪੈਕਿੰਗ ਕੀਤੀ ਹੈ। ਇਹਦੇ ਵਿੱਚ ਅ, ਪੂਰੀ ਜੋ ਵੀ ਰਿਕੁ- ਅ, ਆਟਾ ਹੈ ਤੇ ਹੋਰ ਵੀਰ ਜੀ ਕੀ ਕੀ ਇਹਦੇ ਵਿੱਚ ਇਸ ਜੋ ਪੈਕਿੰਗ ਕੀਤੀ ਹੈ?
ਇਹ ਇਹ ਦਸ ਕਿਲੋ ਚਾਵਲ, ਦਸ ਕਿਲੋ ਆਟਾ, ਦੋ ਕਿਲੋ ਤੇਲ, ਦੋ ਕਿਲੋ ਸ਼ੂਗਰ ਤੇ ਪੈਕ ਹੈ ਇੱਕ ਘਰ ਵਾਸਤੇ ਇੱਕ ਪੈਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਇੱਕ ਕਿਚਨ ਦੀ ਪੈਕਿੰਗ ਹੈ, ਇਹ ਉੱਥੇ ਪਹੁੰਚਾਇਆ ਜਾਏਗਾ। ਇਹ ਜੋ ਵੀਰ ਜੀ ਨੇ ਬੇਨਤੀ ਕੀਤੀ ਕਿ ਇਹ ਜੋ ਰਾਸ਼ਨ ਹੈ ਅ, ਉੱਥੇ ਲੋੜਵੰਦਾਂ ਤੱਕ ਪਹੁੰਚਾਇਆ ਜਾਵੇ।
ਜਿਹੜੀ ਸੰਗਤ ਕੰਮ ਕਰ ਰਹੀ ਉਹਨਾਂ ਵਾਸਤੇ ਲੰਗਰ ਬਣ ਰਹੇ
ਤੇ ਇੱਥੇ ਜੋ ਲੰਗਰ ਦੀ ਵਿਵਸਥਾ ਹੈ, ਜੋ ਲੰਗਰ ਪ੍ਰਸ਼ਾਦਾ ਵੀ ਅ, ਤੇ ਸਾਰੀ ਸੰਗਤ ਲਈ ਜੋ ਤਿਆਰ ਕੀਤਾ ਜਾ ਰਿਹਾ ਹੈ, ਜੋ ਅ, ਜੋ ਸਾਰੀ ਸੰਗਤ ਜੋ ਸੇਵਾਵਾਂ ਕਰ ਰਹੀ ਹੈ, ਜੋ ਅ, ਰਾਸ਼ਨ ਪੇ ਜੋ ਪੰਜਾਬ ਦੇ ਵਿੱਚ ਲਿਜਾਇਆ ਜਾਵੇਗਾ, ਉਹਨਾਂ ਲਈ ਜੋ ਅੱਜ ਲੰਗਰ ਪ੍ਰਸ਼ਾਦੇ ਦੀ ਵੀ ਜੋ ਅ, ਸੇਵਾਵਾਂ ਚੱਲ ਰਹੀਆਂ ਹਨ।
ਜਿਹੜੀ ਸੰਗਤ ਕੰਮ ਕਰ ਰਹੀ ਹੈ।
ਬਹੁਤ ਵੱਡਾ ਉਦਮ ਹੈ।
ਮੈਡੀਸਨ।
ਅੱਜ ਪੰਜਾਬ ਦੇ ਵਿੱਚ ਹਾਲਾਤ ਬਹੁਤ ਹੀ, ਫਿਰ ਵੀ ਪੰਜਾਬ ਚੜ੍ਹਦੀ ਕਲਾ 'ਚ ਹੈ। ਔਰ ਵੀਰ ਜੀ, ਅਸੀਂ ਦੇਖ ਰਹੇ ਹਾਂ ਛੋਟੇ ਛੋਟੇ ਬੱਚੇ ਵੀ ਚੜ੍ਹਦੀ ਕਲਾ 'ਚ ਨੇ।
ਯੈਸ ਯੈਸ
ਉਹ ਮੈਂ ਕਹਿ ਦੇਖ ਰਿਹਾ ਸੀ ਕਿ ਇੱਕ ਬੱਚੇ ਨੇ ਨਾ, ਜਿਸ ਤਰ੍ਹਾਂ ਆਮ ਬੁਗਲੀ ਖੋਲ੍ਹਦੇ ਅਸੀਂ, ਉਹ ਬੱਚੇ ਨੇ ਇੱਕ ਪੰਜ ਹਜ਼ਾਰ ਦੀ ਬੁਗਲੀ ਖੋਲੀ, ਉਹ ਕਹਿੰਦਾ ਨਹੀਂ ਮੈਂ ਦਾਨ ਕਰਨਾ ਜੀ ਹੜ੍ਹ ਪੀੜਤਾਂ ਲਈ।
ਹਾਂ ਹਾਂ ਕੋਈ ਨਹੀਂ, ਦਾਨ ਦੇ ਬਿਆਸ ਤੋਂ ਪ੍ਰਹਲਾਦ ਕੋਈ ਬੁਗਨੀ ਆਈ ਛੋਟੇ ਬੱਚੇ ਦੀ।
ਦੇਖੋ ਇੰਨੀ ਚੜ੍ਹਦੀ ਕਲਾ ਦੇ ਜ- ਜਜ਼ਬਾ ਦੇਖੋ, ਹਾਂ ਬੜੀ ਹਿੰਮਤ ਹੈ। ਅ,
ਲੰਗਰ ਛਕ ਕੇ ਜਾਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਐਂਡ ਕੇ ਦੀਆਂ ਵੱਖ-ਵੱਖ ਸੰਸਥਾਵਾਂ
ਪਹਿਲਾਂ ਲੰਗਰ ਛਕ ਲਓ, ਫਿਰ ਬੰਦ ਹੋ ਜਾਣਾ ਫਿਰ।
ਜੋ ਆਪਣੀਆਂ ਸੇਵਾਵਾਂ ਉਹਨਾਂ ਦੀ ਨਿਰੰਤਰ ਜਾਰੀ ਹੈ। ਜੋ ਪੰਜਾਬ ਦੇ ਵਿੱਚ ਹੜ੍ਹ ਪੀੜਤ ਹੋਏ, ਜੋ ਸਾਡਾ ਪੰਜਾਬ ਅੱਜ ਤਕਰੀਬਨ ਬਹੁਤ ਸਾਰਾ ਪੰਜਾਬ ਪਰਿਵਾਰ ਅੱਜ ਜੋ ਹੜ੍ਹ ਦੇ ਨਾਲ ਪੀੜਤ ਹੋਏ, ਬਹੁਤ ਸਾਰਾ ਜੋ ਨੁਕਸਾਨ ਪੰਜਾਬ ਦੇ ਵਿੱਚ ਜੋ ਅੱਜ ਉਹਨਾਂ ਦੇ ਜੋ ਵੱਖ-ਵੱਖ ਇਲਾਕੇ ਦੀਆਂ ਸੰਗਤਾਂ ਨੇ ਜੋ ਸਮੱਗਰੀ, ਰਾਸ਼ਨ, ਜੋ ਵੀ ਰਿਕੁਆਇਰਮੈਂਟ ਹੈ, ਉਹ ਅੱਜ ਕੋਟਲੀ ਸ਼ਾਹ ਦੌਲਾ ਵਿਖੇ ਗੁਰਦੁਆਰਾ ਸਾਹਿਬ ਦੇ ਇੱਥੇ ਇਕੱਠੀ ਕੀਤੀ ਗਈ ਹੈ। ਇੱਥੋਂ ਜੋ ਉਸ ਦੀਆਂ ਜੋ ਪੈਕੇਜ ਪੈਕੇਜ ਬਣਾ ਕੇ ਅਲੱਗ-ਅਲੱਗ, ਸੋ ਅੱਜ ਉਸ ਦੀਆਂ ਲੋਡਿੰਗ ਕੀਤੀ ਜਾਵੇਗੀ, ਜੋ ਇਸ ਤੋਂ ਕੱਲ੍ਹ ਗੱਡੀ ਜੋ ਪੰਜਾਬ ਲਈ ਰਵਾਨਾ ਕੀਤੀ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।